ਪੰਮਾ ਭਲਵਾਨ ਚੰਬਲਾ, ਉਹਦਾ ਇਸ ਛਿੰਝ 'ਚ ਬਹੁਤ ਵੱਡਾ ਸਹਿਯੋਗ ਹੁੰਦਾ। ਸੋ ਮਾਲਕ ਉਹਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਾਲਕ ਉਹਦੇ ਕਾਰੋਬਾਰ 'ਚ ਵਾਧਾ ਪਾਵੇ। ਸਰਕਾਰ ਦੇ ਚਰਨਾਂ 'ਚ ਬੇਨਤੀ ਆ ਕਿ ਸਾਰੇ ਅਸੀਸ ਦੇ ਕੇ ਜਾਇਓ ਕਰੋ, ਉਹਦੇ ਪਰਿਵਾਰ 'ਚ ਵੀ ਵਾਧਾ ਹੋਵੇ।
ਮਾਲ ਪਸ਼ੂ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ, ਫਸਲਾਂ ਦੀ ਸੁੱਖ ਸ਼ਾਂਤੀ ਵਾਸਤੇ, ਸਾਰੇ ਹੁਸ਼ਿਆਰਪੁਰ ਦੇ ਨਗਰ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਵੱਡਾ ਕੁਸ਼ਤੀ ਦੰਗਲ। ਕੇਂਦਰ ਬ੍ਰਹਮਪੁਰ ਜਿਹੜੇ ਤਿਆਰ ਬਰ ਤਿਆਰ ਹੋ ਜਾਓ। ਵਿਜੇ ਮਾਲਪੁਰ ਤੇ ਕਰਨ ਭੋਜੋਵਾਲ, ਇਹ ਪਹਿਲਵਾਨ ਵੀ ਜਿਹੜੇ ਤਿਆਰ ਬਰ ਤਿਆਰ ਹੋ ਜਾਓ। ਲੋ, ਪਹਿਲੀ ਕੁਸ਼ਤੀ ਵਿੱਚ ਅਖਾੜੇ ਦੇ ਸ਼ੁਰੂ ਹੋ ਗਈ ਹੈ। ਕਹਿੰਦੇ ਉਮਰ ਹੈ ਛੋਟੀ ਹਜੇ।
ਸਖੀ ਸਰਵਰ ਸੁਲਤਾਨ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ 11ਵੀਂ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਖਵਾਜਾ ਖਿਜ਼ਰ ਜਿੰਦਾ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਭੈਰੋਂ ਛੜੀਏ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਈ ਬੋਬੋ ਮਾਈ ਜੀਤੋ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕੀ ਕਹਿਣਾ ਚਾਹੋਗੇ?
ਦਰਬਾਰ ਸਖੀ ਸਰਵਰ ਸੁਲਤਾਨ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ, ਰੌਜ਼ਾ ਸ਼ਰੀਫ ਪਿੰਡ ਭਾਮ, ਸਾਡਾ ਚੂਹੇ ਦਾ ਵਿਹੜਾ, ਮਾਈ ਬੋਬੋ ਦਾ ਦਰਬਾਰ ਆ। 400 ਸਾਲ ਪੁਰਾਣਾ ਦਰਬਾਰ ਆ, ਸਖੀ ਸਰਵਰ ਸੁਲਤਾਨ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਦਰਬਾਰ ਆ।
ਠੀਕ ਹੈ।
ਜੱਦੀ ਪੁਸ਼ਤੀ ਸਾਡੇ ਦਾਤਿਆਂ ਦੀ ਸੇਵਾ ਚੱਲਦੀ ਆ ਜੀ। ਹੁਣ ਦਾਸਾਂ ਨੂੰ ਝਾੜੂ ਬੁਹਾਰੂ ਦੀ ਸੇਵਾ ਮਿਲੀ ਓ ਆ। ਸੋ ਦਾਸ ਜਿੰਨੀ
ਕਿੰਨੇ ਦਿਨ ਦਾ ਮੇਲਾ ਹੈ ਬਾਬਾ ਜੀ?
4 ਦਿਨ ਦਾ ਮੇਲਾ ਜੀ।
ਅੱਛਾ, ਤੁਸੀਂ ਕਦੋਂ ਤੋਂ ਇਹਦੀ ਸੇਵਾ ਕਰਦੇ ਪਏ?
ਅਸੀਂ ਬਚਪਨ ਤੋਂ ਸੇਵਾ ਕਰਦੇ ਹਾਂ ਜੀ, ਐਕਚੁਅਲੀ ਤਾਂ।
ਅੱਛਾ ਜੀ।
ਹਾਂਜੀ।
ਠੀਕ ਹੈ। ਹੁਣ ਕੀ ਪ੍ਰੋਗਰਾਮ ਹੈਗਾ ਇਸ ਦਾ?
ਅੱਜ ਛਿੰਝ ਹੈ ਜੀ।
ਅੱਛਾ।
ਠੀਕ 3 ਵਜੇ ਸਰਕਾਰ ਦੀ ਪਿੰਡ ਦੀ ਸੁੱਖ ਸ਼ਾਂਤੀ ਲਈ, ਹਾਂਜੀ, ਲੱਖਾਂ ਦੇ ਦਾਤੇ ਦੀ ਛਿੰਝ ਪਵਾਈ ਜਾਊਗੀ।
ਠੀਕ ਹੈ।
ਤੇ ਰਾਤ ਨੂੰ ਠੀਕ 7 ਵਜੇ ਮਹਿਫਲ ਦਾ ਆਗਾਜ਼ ਹੋਊਗਾ ਜੀ, ਜਿਹਦੇ ਚ ਨਾਮੀ ਕਵਾਲ ਗਾਉਣ ਵਾਲੇ ਆ ਰਹੇ, ਪਰ ਸਾਨੂੰ ਨਾਂ ਨਹੀਂ ਪਤਾ।
ਠੀਕ ਹੈ।
ਉਹ ਬੱਚੇ ਦੱਸੀ।
ਬੱਚਿਆਂ ਨੂੰ ਕੀ ਆਪਣਾ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸੰਦੇਸ਼ ਇਹੀ ਹੈ ਜੀ, ਆਪਣੇ ਆਪਣੇ ਜਿਨ੍ਹਾਂ ਨੂੰ ਵੀ ਗੁਰੂਆਂ ਪੀਰਾਂ ਨੂੰ, ਸਰਕਾਰ ਨੂੰ, ਗੁਰੂ ਗ੍ਰੰਥ ਸਾਹਿਬ ਸਰਕਾਰ ਨੂੰ ਮੰਨਦੇ ਆ, ਉਹਨਾਂ ਨੂੰ ਆਪਣੇ ਪੱਕੇ ਇਰਾਦੇ ਨਾਲ ਮੰਨਣ, ਜੋ ਸਿੱਖ ਆ ਉਹ ਸਿੱਖ, ਜੋ ਮੁਸਲਮਾਨ ਆ ਉਹ ਮੁਸਲਮਾਨ ਸਰਕਾਰ ਨੂੰ, ਪਰ ਇੱਕ ਆ ਵੀ ਆਪਣੇ ਮਾਪਿਆਂ ਨੂੰ ਨਾ ਭੁੱਲਣ, ਜੋ ਪਿਛੋਕੜ ਆ। ਮਾਂ ਪਿਓ ਮਾਂ ਪਿਓ ਰਹਿਣੇ ਆ, ਚਾਚੇ ਤਾਏ ਚਾਚੇ ਤਾਏ ਰਹਿਣੇ ਆ।
ਠੀਕ ਹੈ।
ਸੋ ਇਸ ਕਰਕੇ ਮਾਪਿਆਂ ਦਾ ਕਹਿਣਾ ਜ਼ਰੂਰ ਮੰਨਣ, ਮਾਪਿਆਂ ਦੀ ਸੇਵਾ ਕਰਨ। ਸਵੇਰੇ ਉੱਠ ਕੇ ਜੇ ਮਾਪਿਆਂ ਦੇ ਪੈਰੀਂ ਹੱਥ ਲਾ ਸਕਦੇ ਆ ਤੇ ਉਹਦੇ ਵਰਗੀ ਕੋਈ ਰੀਸ ਨਹੀਂ।
ਠੀਕ ਹੈ ਜੀ।
ਤੇ ਨਸ਼ਿਆਂ ਤੋਂ ਜ਼ਰੂਰ ਦੂਰ ਰਹਿਣ। ਇਹ ਸਾਡੀ ਇੱਕ ਬਹੁਤ ਹੀ ਜ਼ਰੂਰੀ ਬੇਨਤੀ ਹੈ ਬੱਚਿਆਂ ਨੂੰ, ਜੋ ਅੱਜ ਕੱਲ੍ਹ ਪੰਜਾਬ 'ਚ ਛੇਵਾਂ ਦਰਿਆ ਚੱਲ ਪਿਆ, ਉਹ ਤੋਂ ਦੂਰ ਰਹਿਣ ਤਾਂ ਵਧੀਆ।
ਬਾਬਾ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
Thank you ਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ, ਪੂਰਾ ਨਾਮ?
ਮੈਂ ਸਾਈਂ ਹਰਿੰਦਰ ਦਾਸ ਜੀ।
ਠੀਕ ਹੈ।
ਅਸੀਂ ਕਾਲੀ ਮਾਤਾ ਮੰਦਿਰ ਪਿੰਡ ਮੁੱਦਕੀ ਤੋਂ ਆਏ ਹਾਂ ਜੀ।
ਠੀਕ ਹੈ ਜੀ।
ਸਾਈਂ ਜੀ ਦੇ ਦਰਸ਼ਨ ਹੋਏ ਸੀ ਸਾਨੂੰ, ਮਾਨਾ ਪਿੰਡ।
ਠੀਕ ਹੈ।
ਤੇ ਦਰਸ਼ਨ ਹੋਏ, ਮਨ ਕੀਤਾ ਫਿਰ ਦਰਸ਼ਨ ਕਰਨ ਜਾਣਾ। ਮੇਲਾ ਸੀਗਾ, ਨਾਲੇ ਤਾਂ ਮੇਲਾ ਦੇਖਦੇ ਆ, ਨਾਲੇ ਸਾਈਂ ਜੀ ਦੇ ਦਰਸ਼ਨ ਕਰ ਲੈਂਦੇ ਆ। ਬਹੁਤ ਚੰਗਾ ਲੱਗਾ, ਬਹੁਤ ਵਧੀਆ ਨੇਕ ਸੁਭਾਅ ਦੇ, ਬਹੁਤ ਵਧੀਆ।
ਸਭ ਤੋਂ ਪਹਿਲਾਂ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਕਿੰਨਾ ਦੀ ਖੁਸ਼ੀ ਹੈ ਤੁਹਾਨੂੰ, ਕਿੰਨਾ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਜੀ। ਪੀਰ ਪਾਤਸ਼ਾਹ ਦੀ ਕਿਰਪਾ ਹੋਈ, ਮੇਲਾ ਕਰਾਉਣ ਲੱਗੇ। ਸਾਰੀ ਸੰਗਤ ਦੀ ਬਹੁਤ ਇਹਨਾਂ ਨੇ ਸੇਵਾ ਕੀਤੀ ਹੈ ਜੀ। ਜੋ ਸੰਗਤਾਂ ਇਸ ਦਰਬਾਰ ਤੇ ਆਉਂਦੀਆਂ, ਸਭ ਦੀਆਂ ਝੋਲੀਆਂ ਭਰਦੀਆਂ, ਇਸ ਦਰਬਾਰ ਤੋਂ ਖਾਲੀ ਕੋਈ ਨਹੀਂ ਜਾਂਦਾ।
ਬਾਬਾ ਜੀ, ਦਰਬਾਰ ਦਾ ਨਾਮ ਕੀ ਜਿੱਥੇ ਕਿ ਇਹ ਮੇਲਾ ਚੱਲ ਰਿਹਾ ਹੈ?
ਸਖੀ ਸਰਵਰ ਸੁਲਤਾਨ ਲੱਖ ਦਾਤਾ ਲਾਲਾਂ ਵਾਲੇ ਪੀਰ, ਰੋਜ਼ਾ ਸ਼ਰੀਫ, ਪਿੰਡ ਭਾਮ।
ਤਿਆਰ ਬਰ ਤਿਆਰ ਹੋ ਜਾਓ ਬਈ। ਮਿਹਨਤਾਂ ਦੇ ਨਾਲ ਹੱਥ ਤੇਰੇ ਕਰਤਾਰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇੱਕ ਪਾਸੇ ਮਣੀ ਜੰਗਲਾ ਤੇ ਦੂਜੇ ਪਾਸੇ ਸਿੱਖ ਸਰਦਾਰ ਬੱਬਲੂ, ਜਿਹੜਾ ਚਿੱਟੇ ਰੰਗ ਦੇ ਲੰਗੋਟੇ ਵਿੱਚ ਨਾਰਾਇਣਪੁਰ ਰੋਡ ਵਾਲਾ ਉਸਤਾਦ ਪੰਮਾ ਭਲਵਾਨ ਜੀ ਦੇ ਬੇਨਤੀ ਵੀ ਇਹੀ ਭਲਵਾਨਾਂ ਦੇ ਵਿਸ਼ੇ ਹੋਣੇ।